ਗਏ, ਉਧਰ ਨੂੰ ਚਲ ਗਏ, ਫਿਰ ਅਸੀਂ ਗੱਲ ਨਹੀਂ ਨਾ ਮੰਨਣੀ ਟੀਚਰਾਂ ਦੀ। ਸਭ ਤੋਂ ਵੱਡੀ ਗੱਲ ਪੁੱਤ, ਜੇ ਤੁਹਾਡਾ ਮਾਤਾ ਪਿਤਾ ਆਂਦਾ ਹੈ ਕਿ ਅਸੀਂ ਪੁੱਤ ਤੁਹਾਨੂੰ ਟੀ- ਮੋਬਾਇਲ ਲੈ ਕੇ ਦੇਵਾਂਗੇ, ਅੱਜ ਕੱਲ੍ਹ ਬਹੁਤ ਵੱਡੀ ਕਾਰਨ ਹੈ, ਮੋਬਾਇਲ ਬੱਚੇ ਲੈਂਦੇ ਆ। ਮੈਂ ਵੇਖਦਾ ਬੱਸਾਂ 'ਚ, ਮੈਂ ਦੋ ਬੱਸਾਂ 'ਚ ਬੱਚੇ ਫੜੇ ਆ, ਮੋਬਾਇਲ ਇੱਥੋਂ ਸਕੂਲੋਂ ਘਰੋਂ ਵੀ ਲੈ ਆਉਂਦੇ ਆ, ਪਤਾ ਨਹੀਂ ਹੈ, ਸਕੂਲੋਂ ਵੀ ਪਤਾ ਨਹੀਂ ਹੈ, ਤੇ ਬੱਸ 'ਚ ਜਾ ਕੇ ਮੋਬਾਇਲ ਕੱਢ ਲੈਂਦੇ ਆ। ਪੁੱਤ ਇਹ ਕੰਮ ਨਹੀਂ ਕਰਨਾ। ਜਦੋਂ ਤੁਹਾਡੇ ਬੱਚੇ ਮਾਤਾ ਪਿਤਾ ਤੁਹਾਡੇ ਆਂਦੇ ਪੁੱਤ ਮੋਬਾਇਲ ਲੈ ਕੇ ਦੇਵਾਂਗੇ, ਕਿਉਂਕਿ ਸਾਡੇ ਵੀ ਬੱਚੇ ਆ, ਸਾਨੂੰ ਵੀ ਹੈਗਾ ਵੀ ਸਾਡੇ ਬੱਚੇ ਪੜ੍ਹਨ, ਅਸੀਂ ਚੰਗੀਆਂ ਚੀਜ਼ਾਂ ਲੈ ਕੇ ਦਈਏ, ਠੀਕ ਹੈ। ਜਿਹੜੀ ਵੀ ਚੀਜ਼ ਤੁਹਾਡੇ ਮਾਤਾ ਪਿਤਾ ਡੱਕਦੇ ਆ, ਉਹਨੂੰ ਨਹੀਂ ਯੂਜ਼ ਕਰਨਾ। ਜਦੋਂ ਆਂਦੇ ਆ ਉਦੋਂ ਯੂਜ਼ ਕਰੋ। ਮੰਨ ਲਓ ਤੁਹਾਡੇ ਬੱਚੇ ਫਾਦਰ ਫਾਦਰ ਮਦਰ ਕਹਿੰਦੇ ਵੀ ਬਾਰਾਂ ਕਲਾਸਾਂ ਪ- ਪੜ੍ਹ- ਕਰ ਲਓ, ਉਦੋਂ ਬਾਅਦ ਲੈ ਕੇ ਜਾਵਾਂਗੇ, ਆਹ ਕੰਮ ਤੁਸੀਂ ਟਾਰਗੇਟ ਪੂਰਾ ਕਰ ਲਓ, ਤੁਹਾਨੂੰ ਆਹ ਚੀਜ਼ ਲੈ ਕੇ ਦੇਵਾਂਗੇ, ਉੱਤੇ ਫੋਕਸ ਕਰ ਲਓ। ਮੇਰਾ ਬੇਟਾ ਸੁਣਦਾ ਵਾ, ਭਾਵੇਂ ਪੁੱਛ ਸਕਦੇ ਜੇ ਬਾਅਦ ਜਦੋਂ ਮਰਜ਼ੀ ਸੱਦ ਕੇ ਮੈਂ ਇੱਥੇ ਲੈ ਆਊਂ, ਇਕੱਲਾ ਖਿਲਾਰ ਦੂੰਗਾ। ਇਹਨੂੰ ਇਹ ਕਹਿ ਪੁੱਤ ਮੋਬਾਇਲ ਨਹੀਂ ਲੈਂਦਾ ਨਾ, ਬਾਰਾਂ ਕਲਾਸਾਂ ਫਸਟ ਆਏਗਾ ਤਾਂ ਫਿਰ ਤੈਨੂੰ ਮੋਬਾਇਲ ਲੈ ਕੇ ਦੇਵਾਂਗੇ। ਤੇ ਮੈਂ ਨਹੀਂ ਲੈ ਕੇ ਦਿੱਤਾ ਤੇ ਮੈਨੂੰ ਅੱਜ ਤੱਕ ਇਹਨੇ ਦਸ ਰੁਪਈਏ ਨਹੀਂ ਮੰਗੇ, ਤੇ ਮੰਮੀ ਆਪਦੀ ਨੂੰ ਕਹਿੰਦਾ ਵੀ ਮੈਨੂੰ ਕੋਈ ਵੀ ਚੀਜ਼ ਉਹਨੂੰ ਲੈ ਕੇ ਦਿਓ। ਤੇ ਮੈਂ ਹੁਣ ਮੋਬਾਇਲ ਵੀ ਲੈ ਕੇ ਦਿੱਤਾ ਤੇ ਲੈਪਟਾਪ ਵੀ ਲੈ ਕੇ ਦਿੱਤਾ। ਇਸ ਕਰਕੇ ਆਪ- ਅਸੀਂ ਪੁੱਤ ਬੱਚੇ ਜਿਹੜੇ ਮਾਤਾ ਪਿਤਾ ਨਾ ਤੁਹਾਡੇ ਵਾਸਤੇ ਤੁਹਾਡੇ ਵਾਸਤੇ ਕਰ ਰਹੇ ਆ, ਹਨਾ, ਦਿਹਾੜੀ ਜਾ ਰਹੇ ਆ, ਜੋ ਵੀ ਕੰਮ ਕਰ ਰਹੇ ਤੁਹਾਡੇ ਵਾਸਤੇ ਕਰ ਰਹੇ, ਆਪਣੇ ਵਾਸਤੇ ਕੁਝ ਨਹੀਂ ਕਰ ਰਹੇ। ਟੀਚਰ ਇਹ ਤੁਹਾਡੇ ਵਾਸਤੇ ਬੈਠੇ, ਸਵੇਰ ਤੋਂ ਆਏ ਆ, ਤਿੰਨ ਚਾਰ ਵਜੇ ਇੱਥੇ ਰਹਿਣਾ। ਜੇ ਕੋਈ ਪ੍ਰੋਬਲਮ ਪੈ ਜਾਂਦੀ ਤੁਹਾਡੇ ਵਿੱਚੋਂ, ਇਹਨਾਂ ਨੂੰ ਮੁਸ਼ਕਲਾਂ ਹੁੰਦੀਆਂ, ਕਿਉਂਕਿ ਸਾਡੇ ਵਰਗੇ ਜਾ ਕੇ ਇਹਨਾਂ ਨੂੰ ਜਵਾਬ ਪਾਉਂਦੇ ਨੇ। ਟੀਚਰ ਗਲਤੀ ਕਰਦਾ ਆ, ਬੱਚੇ ਗਲਤੀ ਕਰਦੇ, ਤੁਸੀਂ ਨਹੀਂ ਦੱਸ ਸਕਦੇ। ਪਰ ਜੇ ਤੁਸੀਂ ਇੱਥੇ ਇੰਨੇ ਜਾਣੇ ਬੈਠੇ ਜੇ, ਦੋ ਬੱਚੇ, ਸਾਰੇ ਬੱਚੇ ਸਮਝ ਰਹੇ, ਦੋ ਬੱਚੇ ਗੱਲ ਨਹੀਂ ਸਮਝਦੇ, ਤਾਂ ਗਲਤੀ ਕਿਹਦੀ? ਟੀਚਰਾਂ ਦੀ ਗਲਤੀ ਨਹੀਂ ਹੈ ਕਿ ਟੀਚਰਾਂ ਦੀ ਗਲਤੀ ਹੈ? ਇਸ ਕਰਕੇ ਇਹਨਾਂ ਦੀ ਗੱਲ ਸਮਝੋ। ਜੋ ਤੁਹਾਡੇ ਟਾਰਗੇਟ ਹੈ ਪੁੱਤ, ਜੋ ਤੁਹਾਡੀਆਂ ਇੱਛਾਵਾਂ ਗਾੜੀ ਜਿੱਥੇ ਪਹੁੰਚਣਾ, ਤੁਹਾਨੂੰ ਕੀ ਕਰਨਾ, ਉੱਥੇ ਫੋਕਸ ਕਰੋ। ਸਿਰਫ ਪੜ੍ਹਾਈ ਤੇ ਫੋਕਸ ਰੱਖੋ, ਉੱਥੇ ਫੋਕਸ ਕਰੋ, ਇਸ ਤੋਂ ਬਾਅਦ ਗਾੜੀ ਕਿਤੇ ਨਾ ਧਿਆਨ ਦਿਓ, ਠੀਕ ਹੈ ਪੁੱਤ? ਤੇ ਬਹੁਤ ਬਹੁਤ ਧੰਨਵਾਦ ਹੈ ਤੇ ਛੁੱਟੀ ਦਿਓ ਮੈਨੂੰ, ਠੀਕ ਹੈ।